ਮੈਂ ਇੱਕ ਮਾਂ ਨੂੰ ਰੁੱਖ ਦੀ ਠੰਡੀ ਛਾਂ ਨੂੰ ਕੰਬਦੇ ਹੋਏ ਹੱਥਾਂ ਦੇ ਨਾਲ ਇੱਕ ਚਾਹ ਦੇ ਘੁੱਟ ਲਈ, ਇੱਕ ਰੋਟੀ ਦੇ ਟੁੱਕ ਲਈ ਦੂਜਿਆਂ ਦੇ ਅੱਗੇ ਹੱਥ ਅੱਡਦੇ ਹੋਏ ਦੇਖਿਆ। ਇਹ ਮਾਂ ਕਦੇ-ਕਦੇ ਮੈਨੂੰ ਰੋਟੀ ਦਾ ਪੁੱਛਦੀ ਤੇ ਮੈਂ ਝੱਟ-ਪੱਟ ਆਪਣਾ ਟਿਫਨ ਕੱਢ ਕੇ ਉਸ ਨੂੰ ਦੇ ਦਿੰਦੀ, ਤੇ ਕਦੇ ਇਹ ਮਾਂ ਮੇਰੇ ਕੋਲ ਚਾਹ ਲਈ 10 ਰੁਪਏ ਮੰਗਦੀ ਤੇ ਮੈਂ 20 ਦੇ ਦਿੰਦੀ। ਤੇ ਫਿਰ ਉਸਦੇ ਚਿਹਰੇ ਦੀ ਖੁਸ਼ੀ ਠਾਠਾਂ ਮਾਰਦੀ ਤੇ ਉਹ ਹੌਲੀ-ਹੌਲੀ ਕਦਮਾਂ ਦੇ ਨਾਲ ਚਾਹ ਦੀ ਦੁਕਾਨ ਤੇ ਪਹੁੰਚ ਜਾਂਦੀ ਤੇ ਚਾਹ ਲੈ ਕੇ ਚੁੱਪ ਕਰਕੇ ਇੱਕ ਜਗ੍ਹਾ ਬੈਠ ਕੇ ਸਕੂਨ ਨਾਲ ਚਾਹ ਪੀਂਦੀ। ਫਿਰ ਮੇਰੀ ਸੋਚ ਅਚਨਚੇਤ ਭੂਤ ਵਿੱਚ ਪਹੁੰਚ ਗਈ, ਜਿੱਥੇ ਇੱਕ ਮਾਂ ਪੁੱਤ ਦੀ ਦਾਤ ਲਈ ਅਰਦਾਸਾਂ ਕਰ ਰਹੀ ਸੀ, ਇੱਕ ਪੁੱਤ ਦੀ ਦਾਤ ਲਈ ਸੁੱਖਣ ਸੁੱਖ ਰਹੀ ਸੀ। 9 ਮਹੀਨਿਆਂ ਦੀ ਭਗਤੀ ਤੋਂ ਬਾਅਦ ਅਥਾਹ ਦਰਦ ਸਹਿ ਕੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਕੇ, ਨਵਾਂ ਜੀਵਨ ਲੈ ਕੇ ਮੁੜ ਰਹੀ ਸੀ। ਉਹ ਮਾਂ ਇੱਕ ਇੱਕ ਬੋਲ, ਇੱਕ ਇੱਕ ਕਦਮ, ਇੱਕ ਇੱਕ ਨਿਵਾਲਾ 100-100 ਵਾਰੀ ਬੋਲਣਾ, ਚੱਲਣਾ ਤੇ ਖਾਣਾ ਸਿਖਾ ਰਹੀ ਸੀ। ਆਪ ਗਿੱਲੇ ਥਾਂ ਪੈ ਕੇ ਉਹਨੂੰ ਸੁੱਕੇ ਥਾਂ ਪਾ ਰਹੀ ਸੀ। ਉਹ ਮਾਂ ਜਿਹੜੀ ਆਪਣੀ ਹਰ ਖੁਸ਼ੀ ਨੂੰ ਤਿਆਗ ਕੇ ਉਹਦੇ ਸੁੱਖਾਂ ਦੀਆਂ ਦੁਆਵਾਂ ਕਰ ਰਹੀ ਸੀ। ਤੇ ਫਿਰ ਮੇਰਾ ਮਨ ਪਸੀਜ ਗਿਆ, ਕੁਰਲਾ ਉੱਠਿਆ। ਮੈਂ ਉਸ ਮਾਂ ਕੋਲ ਗਈ ਤੇ ਪੁੱਛਿਆ, "ਮਾਂ, ਤੇਰਾ ਪੁੱਤ?" ਮਾਂ ਆਖਣ ਲੱਗੀ, "ਮੇਰੀ ਬਹੁਤ ਪਰਵਾਹ ਕਰਦਾ, ਮੇਰਾ ਬਹੁਤ ਖਿਆਲ ਰੱਖਦਾ।" ਇਹ ਕਹਿ ਕੇ ਅੱਖਾਂ ਨਮ ਕਰਦੀ ਹੋਈ ਉਹ ਕਿਤੇ ਦੂਰ ਤੁਰ ਗਈ ਤੇ ਜਾਂਦੀ ਜਾਂਦੀ ਮੈਨੂੰ ਆਖਣ ਲੱਗੀ, "ਜਿਉਂਦੀ ਵਸਦੀ ਰਹੀਂ ਧੀਏ, ਜਿਉਂਦੀ ਵਸਦੀ ਰਹੀਂ ਧੀਏ।" ਤੇ ਮੈਂ ਸੁੰਨ ਹੋ ਗਈ, ਇੱਕਦਮ ਚੁੱਪ।